ਹਾਂਜੀ, Punjab Farming YouTube channel ਔਰ Facebook page ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਇੱਕ ਖਾਸ ਕਿਸਮ ਦੀ ਵੀਡੀਓ ਲੈ ਕੇ ਅਸੀਂ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਜਿਵੇਂ ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਚੌਧਰੀ ਸਾਹਿਬ ਬੈਠੇ ਹੋਏ ਜਿਹੜੇ ਰਾਜਸਥਾਨ ਤੋਂ ਹੈ ਤੇ ਇਸ ਟਾਈਮ ਇਹ ਮਲੋਟ ਦੇ ਏਰੀਏ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਸਾਡੇ ਨੇੜੇ ਬੈਠੇ ਆ। ਉੱਥੇ ਇਹਨਾਂ ਨੇ ਗਾਈਆਂ ਤੇ ਮੱਝਾਂ ਰੱਖੀਆਂ। ਸਾਡੇ ਪਿੱਛੇ ਇਹਨਾਂ ਦੀਆਂ ਮੱਝਾਂ ਜਿਹੜੀਆਂ ਚੱਲ ਰਹੀਆਂ, ਇਹਦੇ ਨਾਲ ਜਿਹੜੀਆਂ ਇਹਨਾਂ ਦੀਆਂ ਗਾਈਆਂ ਵੀ ਪਿੱਛੇ ਲਾਲ ਰੰਗ ਦੀਆਂ ਗਾਈਆਂ, ਰਾਠੀ ਨਸਲ ਦੀਆਂ ਗਾਈਆਂ ਰੱਖਦੇ ਆ ਔਰ ਮੁਰ੍ਹਾ ਨਸਲ ਦੀਆਂ ਇਹਨਾਂ ਕੋਲੇ ਮੱਝਾਂ। ਤੇ ਕਾਫੀ ਸਾਲਾਂ ਤੋਂ ਸਾਡਾ ਇਹਨਾਂ ਨਾਲ ਪਿਆਰ ਹੈ। ਆਪਾਂ ਇਹਨਾਂ ਤੋਂ ਜਾਣਕਾਰੀ ਅੱਜ ਇਹ ਲੈਂਦੇ ਆ ਵੀ ਇਹ ਪਸ਼ੂਆਂ ਦੀ ਮੈਨੇਜਮੈਂਟ ਕਿਵੇਂ ਕਰਦੇ ਆ, ਕਿਵੇਂ ਸਾਂਭ ਸੰਭਾਲ ਕਰਦੇ ਆ, ਕਿ ਸਾਡੇ ਪੰਜਾਬ ਦੇ ਫਾਰਮਰਾਂ ਵਾਂਗੂ ਸਾਂਭਦੇ ਆ ਜਾਂ ਉਹਨਾਂ ਤੋਂ ਅਲੱਗ ਤਰੀਕੇ ਨਾਲ ਸਾਂਭਦੇ ਆ। ਤੇ ਕਾਫੀ ਸਾਲਾਂ ਤੋਂ ਸਾਡੇ ਨਾਲ ਜੁੜੇ ਆ, ਅੱਜ ਸਬੱਬ ਬਣਿਆ ਸੀਗਾ ਇਹਨਾਂ ਨਾਲ ਗੱਲਬਾਤ ਕਰਨ ਦਾ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਚੌਧਰੀ ਸਾਹਿਬ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਚੌਧਰੀ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਦੱਸੋ ਤੇ ਸਾਨੂੰ ਇਹ ਦੱਸੋ ਵੀ ਰਾਜਸਥਾਨ ਚ ਕਿੱਥੋਂ, ਪਿੱਛੋਂ ਤੁਸੀਂ ਕਿਹੜੀ ਜਗ੍ਹਾ ਤੋਂ?
ਰਾਜਸਥਾਨ ਚ ਬੀਕਾਨੇਰ ਜ਼ਿਲ੍ਹਾ ਹੈਗਾ।
ਹਾਂਜੀ ਹਾਂਜੀ।
ਤਹਿਸੀਲ ਛਤਰਗੜ੍ਹ ਹੈਗੀ।
ਠੀਕ ਹੈ ਜੀ।
ਤੇ ਤਖਤਪੁਰਾ ਪਿੰਡ ਹੈਗਾ।
ਤਖਤਪੁਰਾ ਪਿੰਡ। ਤਖਤਪੁਰਾ। ਠੀਕ ਹੈ। ਇੱਥੇ ਪੰਜਾਬ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਿਆ, ਮੈਨੂੰ 23 ਸਾਲ ਹੋ ਗਏ।
ਪਿੱਛੇ ਵੀ ਪਿੰਡ ਵੀ ਆਪਣਾ ਪਸ਼ੂਆਂ ਦਾ ਹੀ ਕਾਰੋਬਾਰ ਸੀ?
ਪਸ਼ੂਆਂ ਦਾ ਕੰਮ ਸੀਗਾ ਸ਼ੁਰੂ ਤੋਂ ਹੀ, ਤੇ ਹੁਣ ਵੀ ਪਸ਼ੂਆਂ ਦਾ ਹੀ ਹੈ।
ਤੁਸੀਂ ਫਿਰ ਪੰਜਾਬ ਆਉਣ ਬਾਰੇ ਕਿਵੇਂ ਸੋਚਿਆ? ਕੀ ਦਿੱਕਤ ਆਈ ਵੀ ਜਿਹੜਾ ਤੁਹਾਨੂੰ ਰਾਜਸਥਾਨ ਤੋਂ ਇੰਨਾ
ਦਿੱਕਤ ਆਈ ਸੀ ਕਿ ਉੱਧਰ ਨਾ ਤਾਂ ਪਾਣੀ ਮਿਲਿਆ ਸੀਗਾ ਤੇ ਨਾ ਚਾਰਾ ਮਿਲਿਆ ਸੀਗਾ।
ਠੀਕ ਹੈ ਜੀ।
ਤੇ ਪਸ਼ੂ ਮਰਨ ਲੱਗੇ, ਫਿਰ ਅਸੀਂ ਹੌਲੀ ਹੌਲੀ ਤੁਰ ਗਏ ਤੇ ਇੱਧਰ ਪੰਜਾਬ ਆ ਗਏ ਹੌਲੀ ਹੌਲੀ।
ਪਹਿਲਾਂ ਤੁਸੀਂ ਇੱਥੇ ਆਪਣੇ ਪਿੰਡ ਹੀ ਆਏ ਸੀ ਕਿਤੇ ਹੋਰ?
ਨਹੀਂ, ਪਹਿਲਾਂ ਮਲੋਟ ਆਏ ਸੀਗੇ, 6 ਮਹੀਨਾ ਮਲੋਟ ਰਹੇ।
ਠੀਕ ਹੈ ਜੀ।
ਹੌਲੀ ਤੁਰ ਕੇ ਹੀ ਆਏ ਸੀ ਹੌਲੀ ਹੌਲੀ, ਮਹੀਨੇ 20 ਦਿਨਾਂ ਤੋਂ।
ਤੁਸੀਂ ਮਤਲਬ ਦੇਖਦੇ ਆਏ ਵੀ ਕਿੱਥੇ ਰਹਿ ਸਕਦੇ ਆ।
ਕਿੱਥੇ ਰਹਿ ਸਕਦੇ।
ਇੱਧਰ ਕੋਈ ਜਾਣ ਪਛਾਣ ਨਹੀਂ ਸੀ?
ਕੋਈ ਜਾਣ ਪਛਾਣ ਨਹੀਂ ਸੀ।
ਪਹਿਲਾਂ ਤੁਸੀਂ ਤੁਰਦੇ ਫਿਰਦੇ ਜਦੋਂ ਏਰੀਆ ਦੇਖਿਆ, ਰਸਤੇ 'ਚ ਵੀ ਰੁਕੇ ਕਿਤੇ ਕਿ ਸਿੱਧਾ ਤੁਸੀਂ ਮਲੋਟ ਹੀ?
ਰਾਤ ਪੈ ਜਾਂਦੇ ਰੁਕ ਜਾਂਦੇ ਸੀਗੇ, ਫਿਰ ਤੁਰ ਪੈਂਦੇ।
ਬਸ ਇੱਧਰ ਤੁਹਾਡਾ ਮੂੰਹ ਇੱਧਰ ਨੂੰ ਮਲੋਟ ਬੰਨੀ ਨੂੰ ਹੋ ਗਿਆ।
ਹਾਂ, ਇੱਧਰ ਨੂੰ ਹੋ ਗਿਆ। ਇੱਥੇ ਸਾਨੂੰ ਥਾਂ ਚੰਗੀ ਲੱਗੀ ਤੇ ਇੱਥੇ ਬਹਿ ਗਏ।
ਇੱਧਰ ਕੋਈ ਪਹਿਲਾਂ ਜਾਣਕਾਰੀ ਕੋਈ ਸੀ ਕਿਸੇ ਨਾਲ?
ਜਾਣਕਾਰੀ ਨਹੀਂ ਸੀਗੀ ਇੱਧਰ ਕੋਈ।
ਠੀਕ ਹੈ, ਵੈਸੇ ਤੁਸੀਂ ਉੱਧਰੋਂ ਤੁਰੇ ਤੇ ਇੱਧਰ ਨੂੰ ਤੁਰੇ।
ਇੱਧਰ ਨੂੰ ਤੁਰੇ ਆਏ।
ਕਿੰਨੇ ਸਾਲ ਹੋ ਗਏ ਜੀ ਇੱਥੇ ਆਇਆਂ ਨੂੰ?
23 ਸਾਲ ਹੋ ਗਏ ਇੱਥੇ।
ਤੇ ਕਿਵੇਂ ਤੁਹਾਨੂੰ ਲੱਗਿਆ ਪੰਜਾਬ ਦਾ, ਤੇ ਇੰਨਾ ਸਾਰਾ ਰਹਿਣ ਸਹਿਣ ਤੁਹਾਡਾ ਵਧੀਆ ਰਿਹਾ ਪੰਜਾਬ ਦੇ ਵਿੱਚ?
ਬਹੁਤ ਵਧੀਆ ਰਿਹਾ ਪੰਜਾਬ 'ਚ ਰਹਿਣ ਦਾ ਸਾਡਾ। ਹਾਂਜੀ। ਬਹੁਤ ਫਾਇਦਾ ਰਿਹਾ ਸਾਨੂੰ।
ਕੋਈ ਦਿੱਕਤ ਤਾਂ ਨਹੀਂ ਆਈ ਕਿਸੇ?
ਨਹੀਂ, ਨਹੀਂ, ਕੋਈ ਪ੍ਰਕਾਰ ਦੀ ਦਿੱਕਤ ਨਹੀਂ ਆਈ।
ਕੋਈ ਪੰਜਾਬ ਦੇ ਵਿੱਚ ਤੁਹਾਨੂੰ ਭੇਦਭਾਵ ਲੱਗਿਆ ਹੋਵੇ ਕਿਸੇ ਕਿਸਮ ਦਾ?
ਨਹੀਂ, ਨਹੀਂ, ਕੋਈ ਭੇਦਭਾਵ ਨਹੀਂ ਲੱਗਿਆ।
ਵਧੀਆ ਪਿਆਰ ਆ ਲੋਕਾਂ ਦਾ।
ਵਧੀਆ ਪਿਆਰ, ਵਧੀਆ। ਪਿੰਡ ਆਪਦੇ ਪਿੰਡ ਨਾਲੋਂ ਵੱਧ ਹੋਇਆ ਖੜੇ।
ਆਪਦੇ ਪਿੰਡ ਨਾਲੋਂ ਵੱਧ, ਠੀਕ ਹੈ, ਉਹ ਤਾਂ ਚਲੋ ਪਤਾ। ਜਿਹੜਾ ਪਸ਼ੂਆਂ ਦਾ ਆਪਾਂ ਕੰਮ ਹੈ, ਇਹਦੇ ਵਿੱਚ ਤੁਸੀਂ ਇਹਨਾਂ ਦਾ ਰੱਖ ਰਖਾਵ ਜਿਹੜਾ ਕਰਦੇ ਹੋ ਗਰਮੀ ਜਾਂ ਸਰਦੀ ਦਾ, ਇਹਨਾਂ ਵਾਸਤੇ ਕੋਈ ਤੁਸੀਂ ਸ਼ੈੱਡ ਬਣਾਉਣੇ ਹੋ, ਕਮਰੇ ਬਣਾਉਣੇ ਹੋ, ਗਰਮੀ ਸਰਦੀ ਵਾਸਤੇ ਕੀ ਬਚਤ ਕਰਦੇ ਹੋ ਇਹਨਾਂ ਦੀ?
ਹਾਂਜੀ। ਕੁਛ ਨਹੀਂ ਕਰਦੇ ਸੀ, ਨਾ ਗਰਮੀ 'ਚ ਕਰਦੇ ਕੁਛ, ਧੁੱਪੇ ਹੀ ਖੜ ਜਾਂਦੀ ਹੈ, ਛਾਵਾਂ ਹੀ ਖੜ ਜਾਂਦੀ ਹੈ ਦਰਖਤਾਂ ਥੱਲੇ ਜਾ ਕੇ ਬਾਹਰ।
ਠੀਕ ਹੈ ਜੀ।
ਤੇ ਘਰੇ ਰਾਤ ਨੂੰ ਸਿਆਲ 'ਚ ਠੰਡ 'ਚ ਇਹਨੂੰ ਬਾਹਰ ਹੀ ਖੜੀ ਰਹਿੰਦੀ, ਕੁਛ ਨਹੀਂ ਕਰਦੇ।
ਗਰਮੀ 'ਚ ਮਤਲਬ ਪੂਰੀ ਗਰਮੀ ਦੇ ਵਿੱਚ ਕਿੰਨੇ ਟੈਂਪਰੇਚਰ ਤੱਕ ਇਹ ਗਾਂ ਜਿਹੜਾ ਆਪਣੇ ਜਿਵੇਂ ਹੁਣ
ਜਿੰਨੀ ਟੈਂਪਰੇਚਰ ਮਰਜ਼ੀ ਗਰਮੀ ਹੋਵੇ, ਕੁਛ ਨਹੀਂ ਹੁੰਦਾ ਇਹਨਾਂ ਨੂੰ ਗਰਮੀ 'ਚ।
ਕੋਈ ਇਹ ਹੌਂਕਦੀਆਂ ਨਹੀਂ ਅਮਰੀਕਨ ਗਾਵਾਂ ਵਾਂਗੂ?
ਨਾ ਨਾ ਅਮਰੀਕਨ ਗਾਵਾਂ ਤੋਂ ਹੁੰਦੀ, ਨਾ ਕੁਛ ਹੁੰਦਾ, ਨਾ ਬਿਮਾਰ ਹੁੰਦੀ ਕੋਈ ਪ੍ਰਕਾਰ।
ਤੇ ਸਿਆਲ ਦੇ ਵਿੱਚ ਤੁਸੀਂ ਇਹਨਾਂ ਨੂੰ ਮਤਲਬ ਕੋਈ ਕਿਸੇ ਕਿਸਮ ਦਾ ਕੋਈ ਸ਼ੈੱਡ ਜਾਂ ਕੋਈ ਤਰਪਾਲ ਜਾਂ ਇਹਨਾਂ ਦੇ ਉੱਪਰ ਕੋਈ ਕੱਪੜਾ ਕੁਝ ਨਹੀਂ ਦਿੰਦੇਗੇ?
ਉੱਤੇ ਕਪੜਾ ਦਿੰਦੇ ਨੇ, ਉੱਤੇ ਤਰਪਾਲ ਜਿਹਾ ਪਾਉਂਦੇ ਆ ਮਾੜਾ ਜਿਹਾ ਸਿਆਲ 'ਚ।
ਠੀਕ ਹੈ।
ਉਹ 15-20 ਗਾਂ ਖੜ ਜਾਂਦੀ ਹੈ, ਬਾਕੀ ਬਾਹਰ ਖੁੱਲੀ ਹੀ ਰਹਿੰਦੀ ਹੈ ਸਾਰੀ।
ਇੰਨੀ ਠੰਡ ਦੇ ਵਿੱਚ ਵੀ ਇਹਨਾਂ ਨੇ ਮਤਲਬ ਕਿ ਇਵੇਂ ਹੀ ਰਹਿ ਲੈਣਾ ਵਾ
ਬਾਹਰ ਹੀ ਰਹਿੰਦੀ ਹੈ, ਖੁੱਲੀ ਰਹਿੰਦੀ ਹੈ। ਇਹਨਾਂ ਦੇ ਬੱਚੇ ਹੀ ਬਾਹਰ ਰਹਿੰਦੇ, ਇਹ ਹੀ ਬਾਹਰ ਰਹਿੰਦੀ ਹੈ।
ਬਾਹਰ। ਜਿਹੜਾ ਮੰਨ ਲਓ ਨਵਜੰਮੇ ਬੱਚੇ, ਉਹਨਾਂ ਨੂੰ ਕੋਈ ਠੰਡ ਤੋਂ ਬਚਤ ਕਰਨ ਦੀ ਲੋੜ
ਕੁਛ ਨਹੀਂ ਹੁੰਦਾ, ਨਾਲ ਹੀ ਸੂ ਪੈਂਦੀ ਹੈ ਰਾਤ ਨੂੰ ਤੇ ਠੰਡ 'ਚ, ਠੰਡ 'ਚ।
ਵੀ ਕਹਿਣ ਦਾ ਮਤਲਬ ਜਿਹੜੀ ਆਪਣੀ ਇਹ ਨਸਲ ਹੈ, ਇਹਨੂੰ ਗਰਮੀ ਠੰਡ ਦਾ ਕੋਈ ਮਤਲਬ ਨਹੀਂ।
ਹਾਂਜੀ ਹਾਂਜੀ, ਕੋਈ ਮਤਲਬ ਨਹੀਂ ਜਿੰਨੀ।
ਜਿੰਨੀ ਮਰਜ਼ੀ ਗਰਮੀ ਹੋ ਜੇ, ਜਿੰਨੀ ਮਰਜ਼ੀ ਠੰਡ ਹੋ ਜੇ, ਇਹਨੇ ਮਤਲਬ ਕਿ ਆਪਦਾ ਸੈਟਿੰਗ ਰੱਖਣੀ ਹੈ ਸਰੀਰ।
ਹਾਂਜੀ ਹਾਂਜੀ, ਸੈਟਿੰਗ ਰੱਖ ਲੈਂਦੀ ਹੈ ਆਪਦੇ ਆਪ ਹੀ, ਤੇ ਮੱਝਾਂ ਹੀ ਰੱਖ ਲੈਂਦੀ ਹੈ ਤੇ ਗਾਵਾਂ ਹੀ ਰੱਖ ਲੈਂਦੀ ਹੈ, ਖੁੱਲੀ ਰਹਿੰਦੀ।
ਠੀਕ ਹੈ। ਇਹ ਫਿਰ ਤੁਹਾਨੂੰ ਸਾਡੀ ਜਿਹੜੀ ਅਮਰੀਕਨ ਗਾਂ ਉਹਦੇ ਨਾਲੋਂ ਕਾਫੀ ਸਟਰੋਂਗ ਲੱਗਦੀ ਹੋਣੀ ਹੈ।
ਅਮਰੀਕਨ ਨਾਲੋਂ ਤਾਂ ਬਹੁਤ ਜ਼ਿਆਦਾ ਸਹੀ ਹੈ।
ਠੀਕ ਹੈ। ਤੇ ਇਹਦਾ ਤੁਸੀਂ ਜਿਹੜਾ ਹਰਾ ਚਾਰਾ ਹੈ, ਉਹ ਕਿਸ ਤਰੀਕੇ ਨਾਲ ਤੁਸੀਂ ਦਿੰਦੇ ਹੋ ਇਹਨਾਂ ਨੂੰ?
ਹਰਾ ਚਾਰਾ ਆਈ ਹੈ, ਪਰਾਲੀ ਇਕੱਠਾ ਰਖਾ ਲੈਂਦੇ ਹਾਂ, ਉਹ ਖਵਾ ਦਿੰਦੇ ਸਿਆਲ 'ਚ, ਤੇ ਬਾਕੀ ਬਾਹਰ ਚਾਰੀ ਰੱਖਦੇ ਆ ਖੇਤਾਂ 'ਚ ਹੀ ਬਸ।
ਠੀਕ ਹੈ। ਜਿਵੇਂ ਆ ਪਿੱਛੇ ਗੱਠਾਂ ਪਈਆਂ ਆ ਦਿਖਾ ਦੇ, ਜਿਵੇਂ ਇਹ ਗੱਠਾਂ ਮਤਲਬ ਤੁਸੀਂ ਗੱਠ ਰੱਖ ਦਿੰਦੇ ਹੋ ਖੋਲ ਕੇ, ਜਿਵੇਂ ਆ ਖੁਰਨੀ ਦੇ ਵਿੱਚ ਇਹਨਾਂ ਨੇ ਗੱਠਾਂ ਰੱਖੀਆਂ ਹੋਈਆਂ, ਤੇ ਇਵੇਂ ਤੁਸੀਂ ਇਹ ਗੱਠਾਂ ਰੱਖ ਦਿੰਦੇ ਹੋ।
ਹਾਂਜੀ ਹਾਂਜੀ, ਇਕੱਠਾ ਪਈ ਹੈਗੀ, ਖੋਲ ਕੇ ਰੱਖ ਦਿੰਦੇ ਆ।
ਇਹ ਗੱਠਾਂ ਇਹ ਪੂਰਾ ਦਿਨ ਫਿਰ ਇਹਨਾਂ ਨੇ ਪਰਾਲੀ ਖਾਣੀ ਹੈ।
ਪਰਾਲੀ ਖਾਣੀ, 4 ਮਹੀਨੇ ਤੋਂ ਪਰਾਲੀ ਖਾਣੀ ਹੈਗੀ,
4 ਮਹੀਨੇ ਹੋਣੇ ਪਰਾਲੀ, ਜਦੋਂ ਝੋਨਾ ਵੱਢਿਆ ਉਦੋਂ ਦੀ ਪਰਾਲੀ ਖਾਣ ਨਾਲ ਇਹਨਾਂ ਨੂੰ ਕੋਈ ਕੋਈ ਦਿੱਕਤ, ਕੋਈ ਬਿਮਾਰੀ ਆਈ ਹੋਵੇ?
ਪਰਾਲੀ ਖਾਣੀ। ਕੋਈ ਦਿੱਕਤ ਨਹੀਂ, ਨਹੀਂ ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਆਉਂਦੀ। ਚੰਗਾ ਪਾਣੀ ਪੀਂਦੀ ਹੈ, ਚੰਗੀ ਖਾਂਦੀ ਹੈ।
ਕਿੰਨੇ ਸਾਲਾਂ ਤੋਂ ਤੁਸੀਂ ਪਰਾਲੀ ਪਾ ਰਹੇ ਹੋ ਇਹਨਾਂ ਨੂੰ?
ਮੈਨੂੰ ਹੋ ਗਿਆ 23 ਸਾਲ ਪਰਾਲੀ ਪਾਉਂਦੇ ਨੂੰ,
23 ਸਾਲ ਹੋ ਗਏ, ਪਰ ਕੋਈ ਸਮੱਸਿਆ ਨਹੀਂ ਆਈ?
ਕੋਈ ਸਮੱਸਿਆ ਨਹੀਂ ਹੈ।
ਕੋਈ ਇਹਨਾਂ ਦੀ ਸਿਹਤ ਤੇ ਅਸਰ ਆਇਆ ਹੋਵੇ?
ਨਾ ਨਾ, ਕੋਈ ਪ੍ਰਕਾਰ ਦਾ ਕੁਛ ਨਹੀਂ ਹੈ, ਨਾ ਕੋਈ ਬਿਮਾਰੀ, ਨਾ ਕੋਈ ਸਮੱਸਿਆ।
ਕੋਈ ਲੇਵੇ ਦੀਆਂ ਸਮੱਸਿਆਵਾਂ ਕਿੰਨੀਆਂ ਕੁ ਆਉਂਦੀਆਂ ਇਹਨਾਂ ਨੂੰ?
ਬਹੁਤ ਹੀ ਘੱਟ ਆਉਂਦੀ ਹੈਗੀ।
ਕੋਈ ਲੇਵੇ ਦਾ ਨੁਕਸ, ਕੋਈ ਰੋਗ ਨਹੀਂ ਆਉਂਦਾ ਇਹਨਾਂ ਨੂੰ?
ਨਹੀਂ, ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਕੋਈ ਕੁਦਰਤੀ ਆਉਂਦਾ ਕੋਈ ਕੋਈ ਪਸ਼ੂ ਨੂੰ ਜਮਾਂ।
ਦਵਾਈ ਦਾ ਮੈਡੀਕਲ ਖਰਚਾ ਕਿੰਨਾ ਕਿੰਨਾ ਗਾਈਆਂ ਦਾ?
ਕੋਈ ਖਰਚਾ ਨਹੀਂ ਮੇਰਾ ਮੈਡੀਕਲ ਦਾ, ਮਹੀਨੇ ਦਾ ਕੋਈ ਮਸਾਂ 1000 ਰੁਪਇਆ ਲੱਗ।
ਹਾਂਜੀ ਚੌਧਰੀ ਸਾਹਿਬ, ਇਹ ਤਾਂ ਗੱਲਬਾਤ ਹੋ ਗਈ ਵੀ ਸਿਆਲ ਦੇ ਵਿੱਚ ਜਦੋਂ ਦਾ ਝੋਨਾ ਆਇਆ ਉਦੋਂ ਦੀ ਪਰਾਲੀ ਚੱਲ ਰਹੀ ਹੈ।
ਹਾਂਜੀ ਹਾਂਜੀ,
ਗਰਮੀ ਦੇ ਵਿੱਚ ਫਿਰ ਤੁਸੀਂ ਕੀ ਦਿੰਦੇ ਇਹਨਾਂ ਨੂੰ?
ਗਰਮੀ 'ਚ ਬਾਹਰ ਖੇਤਾਂ 'ਚ ਚਾਰ ਲਿਆਉਂਦੇ ਹਾਂ, ਸ਼ਾਮ ਨੂੰ ਦਾਣਾ ਪਾ ਦਿੰਦੇ ਹਾਂ।
ਗਰਮੀ 'ਚ ਖੇਤਾਂ ਦੀ ਚਰਾਂਦ ਫਿਰ ਕੀ ਮਿਲਦੀ ਆਪਾਂ ਨੂੰ?
ਕਣਕਾਂ ਦੀ ਚਰਾਨ ਹੋ ਗਈ, ਮੀਂਹ ਪੈ ਗਿਆ, ਕੋਈ ਮਾੜਾ ਮੋਟਾ ਪੱਟਾ ਪੁੱਟਾ ਹੋ ਜਾਏ ਸੜਕਾਂ,
ਜਦੋਂ ਕਣਕ ਕੱਟੀ ਜਾਂਦੀ ਉਦੋਂ ਕਣਕਾਂ ਚਰਾ ਲੈਂਦੇ ਹੋ ਜਾਂ ਖਾਲ ਬੰਨਿਆਂ ਤੇ ਚਰ ਜਾ
ਖਾਲ ਬੰਨਾ ਚਰ ਲੈਂਦੀ ਹੈ ਸੜਕਾਂ ਤੇ, ਕੋਈ ਖੱਬਲ ਖੁੱਬਲ ਖਾ ਲੈਂਦੀ
ਖੱਬਲ ਖੁੱਬਲ ਖਾ ਲੈਂਦੇ ਹੋ। ਤੇ ਮਤਲਬ ਪੂਰਾ ਦਿਨ ਜਿਵੇਂ ਗਰਮੀ ਦੇ ਵਿੱਚ ਬਾਹਰ ਚਰੇ ਆਈਆਂ, ਸਿਆਲ ਦੇ ਵਿੱਚ ਪਰਾਲੀ ਖਾ ਲਈ, ਤੇ ਸ਼ਾਮ ਨੂੰ ਘਰੇ ਜਾ ਕੇ ਫਿਰ ਕੀ ਪਾਉਣੇ ਤੁਸੀਂ ਇਹਨਾਂ ਨੂੰ?
ਸਾਰੇ। ਹਾਂਜੀ, ਦਾਣਾ ਪਾਉਂਦੇ ਆ ਬਸ 3 ਕਿਲੋ ਇੱਕ ਪਸ਼ੂ ਨੂੰ,
ਇੱਕ ਪਸ਼ੂ ਨੂੰ 3 ਕਿਲੋ ਹੀ ਪਾਉਣਾ, ਕਿੰਨਾ ਹੀ ਦੁੱਧ ਹੋਵੇ, ਵੱਧ ਆ ਘੱਟ ਆ, 3 ਕਿਲੋ ਹੀ ਪਾਉਣਾ।
3 ਕਿਲੋ ਦਾਣਾ ਪਾਉਣਾ ਹੈ। ਕਿੰਨੇ ਹੀ ਦੁੱਧ ਹੋਵੇ, ਇਕੱਠਾ ਹੀ ਪਾਉਣਾ ਸਾਰੀਆਂ ਨੂੰ।
ਅੱਛਾ, ਉਹ ਫਿਰ ਕਿਸ ਤਰੀਕੇ ਨਾਲ ਪਾਉਣੇ ਹੋ?
ਉਹ ਗੱਟਾ ਦਾਣੇ ਵਾਲਾ ਪਾ ਦਿੰਦੇ ਖੁਰਲੀ 'ਚ, ਲੱਕੜ ਦੀ ਲੋਹੇ ਦੀ ਖੁਰਲੀ ਬਣੀ ਹੈ ਵੱਡੀ, ਵਿੱਚ ਪਾਣੀ ਪਾ ਦਿੰਦੇ ਆ, ਖਾ ਲੈਂਦੀ ਆਪੇ ਇਕੱਠੀ ਪਰਾਲੀ।
ਅੱਛਾ ਅੱਛਾ, ਤੁਸੀਂ ਖੁਰਨੀ ਭਰ ਦਿੰਦੇ ਹੋ ਪਾਣੀ ਦੀ, ਵਿੱਚ ਗੱਟਾ ਖੋਲ ਦਿੰਦੇ ਹੋ ਪਸ਼ੂਆਂ ਦੇ ਹਿਸਾਬ ਨਾਲ 3, ਮਤਲਬ 10 ਪਸ਼ੂ ਦੇ 30 ਕਿਲੋ ਪਾਤਾ ਤੇ ਉਹਨੂੰ ਵਿੱਚ ਰਲਾ ਦਿੰਦੇ ਹੋ, ਆਪੇ ਪੀ ਲੈਂਦਾ ਉਹਦੇ ਵਿੱਚੋਂ।
ਹਾਂਜੀ ਹਾਂਜੀ, ਵਿੱਚ ਗੱਟਾ ਖੋਲ ਦਿੰਦੇ ਆ। ਹਾਂਜੀ ਹਾਂਜੀ, 30 ਕਿਲੋ ਪਾ ਦਿਆਂ, ਆਪੇ ਖਾ ਲੈ। ਟਾਈਟ ਰੱਖਦੇ ਆ, ਬੜਾ ਗਿੱਲਾ ਨਹੀਂ ਕਰਦੇ।
ਟਾਈਟ ਰੱਖਦੇ ਥੋੜਾ ਜਿਹਾ, ਉਹ ਖਾ ਲੈਂਦੇ।
ਹਾਂਜੀ,
ਜਦੋਂ ਖਾ ਲਈਆਂ ਉਦੋਂ ਬਾਅਦ ਚਵਾਈ ਹੈ ਖਾਣ ਤੋਂ ਬਾਅਦ।
ਉਦੋਂ ਬਾਅਦ ਚੁਆਈ
ਤੇ ਉਹੀ ਦਾਣਾ ਜਿਹੜਾ, ਉਹ ਦਾਣਾ ਤੁਹਾਨੂੰ ਕਿੰਨੇ ਕੁ ਰੁਪਏ ਕੁਆਂਟਲ ਵਾਲਾ ਜਿਹੜਾ ਤੁਸੀਂ ਤਿਆਰ ਕਰਾਉਂਦੇ ਹੋ?
ਉਹ ਅਸੀਂ 24, 2450 ਰੁਪਏ ਕੁਇੰਟਲ ਪੈਂਦਾ ਹੈਗਾ।
ਤੇ ਇੱਕ ਦਿਨ ਦਾ ਮੰਨ ਲਓ 3 ਕਿਲੋ ਪਰ ਪਸ਼ੂ ਦਾ।
ਹਾਂਜੀ ਹਾਂਜੀ।
ਇਹ ਜਿਹੜੀ ਆਪਣੀ ਗਾਂ ਰਾਠੀ ਆਪਾਂ ਰਾਠੀ ਰੱਖੀ ਹੋਈ ਹੈ, ਕਿੰਨਾ ਦੁੱਧ ਦੇ ਦਿੰਦੀ ਹੈ ਇੱਕ ਡੰਗ ਦਾ?
ਦੁੱਧ 12 ਤੋਂ 15 ਕਿਲੋ ਤੱਕ ਦੇ ਦਿੰਦੀ ਹੈ ਜੀ।
ਆਪਣੇ ਕੋਲ ਜਿਹੜੀਆਂ ਗਾਈਆਂ ਇਹ 3 ਕਿਲੋ ਦਾਣਾ ਖਾ ਕੇ ਤੇ ਬਾਹਰ ਚਰ ਕੇ 12-15 ਕਿਲੋ ਦੁੱਧ, ਐਵਰੇਜ ਕੀ ਪੈਂਦੀ ਹੈ?
ਹਾਂਜੀ ਹਾਂ, 12-15 ਕਿਲੋ ਦੁੱਧ ਦੇ ਦਿੰਦੀ ਹੈ। ਆਵਰੇਜ ਸਾਰੀ ਇਕੱਠੀਆਂ ਦੀ 5, 4.5, 5 ਦੀ ਪੈ ਜਾਂਦੀ ਹੈ।
ਵੀ 10 ਤੋਂ 12 ਲੀਟਰ ਦੁੱਧ ਦੀ ਐਵਰੇਜ ਹੈਗੀ ਆ, ਕਿਸੇ ਦਾ ਵੱਧ ਕਿਸੇ ਦਾ ਘੱਟ।
ਹਾਂ, ਹੈਗੀ ਹੈਗੀ ਜੀ। ਘੱਟ ਹੈ ਜੀ।
ਜ਼ਿਆਦਾ ਤੋਂ ਜ਼ਿਆਦਾ ਦੁੱਧ ਦੇਣ ਵਾਲੀ ਗਾਂ ਕਿੰਨਾ ਦੁੱਧ ਦਿੰਦੀ ਹੈ?
ਜ਼ਿਆਦਾ ਤੋਂ ਜ਼ਿਆਦਾ 7 ਲੀਟਰ ਤੱਕ ਵਾਲੀ ਹੈਗੀ।
14 ਲੀਟਰ ਵਾਲੀ ਗਾਂ ਹੈਗੀ ਕੋਈ।
14 14 ਹੈਗੀ।
ਤੇ ਫੈਟ ਰੇਟ ਇਹਦਾ ਅਮਰੀਕਨ ਨਾਲੋਂ ਜ਼ਿਆਦਾ ਹੈ,
ਜ਼ਿਆਦਾ ਮੱਝਾਂ ਬਰਾਬਰ ਹੈ ਜੀ, ਮੱਝਾਂ ਦੇ ਬਰਾਬਰ ਹੈਗੇ,
ਮੱਝਾਂ ਦੇ ਬਰਾਬਰ। ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਜੇ ਆਪਣੇ ਕੋਲ 14-15 ਲੀਟਰ ਦੁੱਧ ਦੇਣ ਵਾਲੀ ਗਾਂ ਹੈ ਤਾਂ 20-22 ਕਿਲੋ ਅਮਰੀਕਨ ਦੁੱਧ ਦੇਣ ਵਾਲੀ ਗਾਂ ਦੇ ਬਰਾਬਰ ਦੁੱਧ ਦਿੰਦੀ ਹੈ ਤੇ 3 ਕਿਲੋ ਫੀਡ ਤੇ ਉਹ ਦੁੱਧ ਦਿੰਦੀ ਹੈ।
ਬਰਾਬਰ ਹੀ ਹੈ, ਬਰਾਬਰ ਹੈ ਜੀ। ਹਾਂਜੀ ਹਾਂਜੀ।
ਪਰਾਲੀ ਆਪਾਂ ਪਾਉਣੀ ਹੈ ਤੇ ਆਪਾਂ ਬਾਹਰ ਚਾਰ ਵੀ ਮਤਲਬ ਗੁਜ਼ਾਰਾ ਆਪਣਾ ਜਿਹੜਾ ਵਧੀਆ।
ਬਾਹਰ ਚਾਰਨੀ ਹੈ, ਪਰਾਲੀ ਪਾਉਣੀ ਹੈ। ਹਾਂ, ਵਧੀਆ ਵਧੀਆ ਗੁਜ਼ਾਰਾ, ਟਾਈਮ ਪਾਸ ਹੋ ਜਾਂਦਾ ਹੈ ਵਧੀਆ।
ਤੇ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਿਮਾਰੀਆਂ ਦੀ ਬਚਤ ਇਹਦੀ ਬਹੁਤ ਜ਼ਿਆਦਾ।
ਬਿਮਾਰੀਆਂ ਦੀ ਬਾਹਲੀ ਬਚਤ ਹੈਗੀ, ਬਿਮਾਰੀ ਹੋਵੇ ਫਿਰ ਤਾਂ ਬਚਦਾ ਹੀ ਨਹੀਂ ਕੁਛ।
ਲੇਖਰਾਮ ਜੀ, ਤੁਹਾਨੂੰ ਫਿਰ ਇਹ ਲੱਗਦਾ ਵੀ ਇਹ ਗਾਈਆਂ ਜਿਵੇਂ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਪਿਤਾ ਪੁਰਖੀ ਤੁਸੀਂ ਰੱਖ ਰਹੇ ਹੋ, ਇਹ ਉੱਥੇ ਵੀ ਰਾਜਸਥਾਨ ਦੇ ਵਿੱਚ ਵੀ ਐਵੇਂ ਗਰਮੀ ਠੰਡ 'ਚ ਬਾਹਰ ਰਹਿੰਦੀਆਂ ਸੀ, ਇਹ ਤਾਂ ਕਰਕੇ ਤਕੜੀਆਂ ਹੋਈਆਂ ਉੱਥੇ,
ਹਾਂਜੀ। ਨਹੀਂ, ਉਹਨਾਂ ਦੇ ਸਿਹਤ ਹੀ ਹੈ ਜੀ ਬਣਾਉਂਦਾ ਪਰਮਾਤਮਾ। ਰਾਜਸਥਾਨ ਚ ਕੋਈ ਨਹੀਂ, ਗਰਮੀ ਸਰਦੀ ਮਨਾਉਂਦੀ ਰਹਿੰਦੀ ਹੈ 24 ਘੰਟੇ।
ਜਿੱਥੇ ਵੀ ਮੰਨ ਲਓ ਇਹ ਹੈ।
ਹਾਂ, ਜਿੱਥੇ ਹੀ ਹੈ ਉੱਥੇ ਸਾਰੀ ਐਂ ਹੀ ਰਹਿੰਦੀ ਹੈ, ਖੁੱਲੀ ਰਹਿੰਦੀ ਹੈ ਬਾਹਰ।
ਤੇ ਇਹ ਫਿਰ ਇਹ ਮਤਲਬ ਉਹੀ ਗੱਲ ਹੋ ਗਈ ਨਾ, ਪੀੜ੍ਹੀ ਦਰ ਪੀੜ੍ਹੀ ਸ਼ੁਰੂ ਤੋਂ ਹੀ ਐਂ ਰਹਿ ਰਹੀਆਂ।
ਹਾਂ, ਸ਼ੁਰੂ ਤੋਂ ਹੀ ਸਾਡੇ ਤੋਂ ਪਤਾ ਨਹੀਂ ਕਿੰਨੀ ਕੁ ਪੀੜ੍ਹੀਆਂ ਤੋਂ ਤੁਰੀ ਜਾਂਦੀ ਹੈਗੀ।
ਅਸਲ ਦੇ ਵਿੱਚ ਜਿਹੜੀ ਇਹ ਗਾਂ ਇਹ ਆਪਣੇ ਕੁਦਰਤ ਦੀ ਦੇਣ ਇੱਕ ਗਾਂ, ਇਹ ਮਤਲਬ ਕੋਈ ਤਿਆਰ ਕੀਤਾ ਹੋਇਆ ਜਾਨਵਰ ਨਹੀਂਗਾ, ਕੁਦਰਤੀ ਜਾਨਵਰ ਹੈ।
ਕੁਦਰਤ ਦੀ, ਕੁਦਰਤ ਦੀ। ਹਾਂਜੀ ਹਾਂਜੀ, ਕੁਦਰਤ ਦੀ ਆਪਣੇ ਆਪ ਗਰਮੀ ਸਰਦੀ ਜਿੰਨੀ ਮਰਜ਼ੀ ਹੋਏ ਸਹਿਨ ਕਰ ਲੈਂਦੀ ਹੈ।
ਠੀਕ ਹੈ। ਤੁਹਾਨੂੰ ਕਦੇ ਨਹੀਂ ਲੱਗਿਆ ਇੱਧਰ ਪੰਜਾਬ ਦੇ ਵਿੱਚ ਵੇਖ ਕੇ ਵੱਡੇ ਵੱਡੇ ਫਾਰਮਾਂ ਤੇ ਵੀ 40 ਲੀਟਰ ਗਾਂ ਦੁੱਧ ਦੇਈ ਜਾਂਦੀ ਹੈ ਜਾਂ 50 ਲੀਟਰ ਦੁੱਧ ਗਾਂ ਦੇਈ ਜਾਂਦੀ, ਵੀ ਸਾਨੂੰ ਵੀ ਉਹ ਗਾਈਆਂ ਰੱਖ ਲੈਣੀਆਂ ਚਾਹੀਦੀਆਂ ਜਾਂ ਨਸਲ ਸੁਧਾਰ ਕਰ ਲਈਏ ਅਸੀਂ ਵੀ? ਤੁਹਾਡੇ ਮਨ 'ਚ ਨਹੀਂ ਕਦੇ ਗੱਲ ਆਇਆ?
ਨਹੀਂ, ਮਨ ਚ ਆਈ ਨਹੀਂ ਕਦੇ ਉਹ, ਕਿਉਂ ਇੱਕ ਤਾਂ ਬਿਮਾਰ ਵਾਲੀ ਹੁੰਦੀ ਹੈ ਉਹ, ਇਸ ਕਰਕੇ ਮਨ ਚ ਨਹੀਂ ਹੈ।
ਠੀਕ ਹੈ।
ਇੱਕ ਬਾਹਰ ਤੋਰੇ ਫਿਰੇ ਤਾਂ ਨਹੀਂ ਰਹਿੰਦੀ ਉਹ।
ਹਾਂ, ਤੋਰਾ ਫਿਰ ਅਮਰੀਕਨ ਨਹੀਂ ਕਰ ਸਕਦਾ, ਉਹ ਸੈਂਸਿਟਿਵ ਬਹੁਤ।
ਹਾਂ, ਨਹੀਂ ਕਰ ਸਕਦੀ, ਖਰਚਾ ਬੜਾ ਆ ਜਾਂਦਾ ਉਹਦਾ,
ਖਰਚਾ।
ਇਸੇ ਕਰਕੇ ਮਨ ਚ ਨਹੀਂ ਹੈ ਖਿਆਲ ਮੇਰਾ। ਆਈ ਚੰਗੀ ਹੈ ਮੁਕਾ ਆਪਾਂ ਨੂੰ।
ਠੀਕ ਹੈ। ਤੁਹਾਨੂੰ ਇਹ ਜਾਨਵਰ ਦਿਮਾਗੀ ਤੌਰ ਤੇ ਕਿੰਨਾ ਕੁ ਸਿਆਣਾ ਲੱਗਦਾ, ਮਤਲਬ ਵੀ ਸਮਝਦਾ ਗੱਲ ਨੂੰ?
ਸਮਝਦਾ ਬਹੁਤ ਜ਼ਿਆਦਾ ਹੈਗਾ, ਸਿਆਣਾ ਬਾਹਲਾ ਹੈਗਾ।
ਠੀਕ
ਆਵਾਜ਼ ਮਾਰ ਕੇ ਜਿੱਥੇ ਮਰਜ਼ੀ ਸੱਦ ਲਿਓ ਜਿਹੜੀ ਗੱਲ ਨੂੰ।
ਠੀਕ ਹੈ। ਨਾਮ ਲਏ ਨਾਲ ਵੀ ਤੁਸੀਂ ਨਾਮ ਵੀ ਰੱਖੇ ਇਹਦਾ?
ਹਾਂ, ਨਾਮ ਰੱਖੀ ਹੈਗੀ, ਨਾਮ ਰੱਖੀ,
ਠੀਕ ਹੈ। ਠੀਕ ਹੈ, ਮਤਲਬ ਕਿ ਇਹ ਸਿਆਣੀ ਆ, ਸਮਝਦਾਰ ਹੈ।
ਸਮਝਦਾਰ ਪੂਰੀ ਸਮਝ।
ਇੱਕ ਇਹ ਬੱਚੇ ਦਾ ਜ਼ਿਆਦਾ ਕਰਦੀ ਹੈ ਦੂਜੀ ਗਾਂ ਨਾਲੋਂ।
ਦੂਜੀ ਨਾਲ ਬੱਚਾ ਤਾਂ ਬਾਹਲਾ ਕਰਦੀ ਹੈ।
ਕਿੰਨਾ ਟਾਈਮ ਤੁਹਾਨੂੰ ਬੱਚੇ ਨੂੰ ਦੁੱਧ ਪਿਆਉਣਾ ਪੈਂਦਾ ਦੁੱਧ ਚੋਣ ਵਾਸਤੇ?
ਬੱਚੇ ਨੂੰ ਅਸੀਂ 1.5 ਮਹੀਨੇ ਤੋਂ 2 ਮਹੀਨੇ ਤੱਕ ਪਿਆਉਂਦੇ ਹਾਂ।
ਉਸ ਤੋਂ ਬਾਅਦ ਬੱਚਾ ਪਾਸੇ ਕਰਨਾ ਸ਼ੁਰੂ ਕਰ ਦਿੰਦੇ ਹੋ?
ਹਾਂ, ਬਾਅਦ ਚ ਪਾਸੇ ਪੈਰ ਕੇ ਬੰਨ ਲੈ ਚੋ ਕੇ ਤੇ ਅੰਦਰ ਕਰ ਦਿੰਦੇ ਆ ਪਾਸੇ ਸਾਈਡ।
ਹਾਂ, ਫੇਰ ਬਾਅਦ ਚ ਨਹੀਂ, ਬਾਅਦ ਦੇ ਵਿੱਚ ਵੀ ਬੱਚਾ ਕੋਲੇ ਬੰਨਣਾ ਪੈਂਦਾ ਵੀ
ਹਾਂ, ਬੰਨਣਾ ਪੈਂਦਾ ਚੋਏ ਜਿੰਨੀ ਚਿਰ ਕੋਲੇ ਹੀ ਰੱਖਣਾ ਪੈਂਦਾ ਹੈ, ਜਿੰਨਾ ਚਿਰ ਜਿੰਨੀ ਚਿਰ ਬੱਚਾ ਕੋਲੇ ਰੱਖਣਾ ਪੈਂਦਾ ਇਹਨਾਂ ਦੇ, ਜ਼ਰੂਰੀ ਬੱਚਾ।
ਕਿੰਨਾ, ਜਿੰਨਾ ਚਿਰ ਵੀ ਦੁੱਧ ਚੋਣਾ, ਜਿੰਨਾ ਚਿਰ ਇਹ ਟਲਦੀਆਂ ਨਹੀਂ ਦੁੱਧ ਤੋਂ। ਅੱਛਾ, ਬੱਚਾ ਜ਼ਰੂਰੀ ਹੈ। ਜੇ ਮੰਨ ਲਓ ਬੱਚੇ ਨੂੰ ਖੁਦਾ ਨਾ ਖਾਸਤਾ ਕੋਈ 19 21 ਹੋ ਜਾਂਦੀ ਹੈ, ਫਿਰ ਇਹ ਦੁੱਧ ਤੇ ਕੋਈ ਅਸਰ ਪਾਉਂਦੀਆਂ?
ਦੁੱਧ ਤੇ ਸਰ ਥੋੜਾ ਪਾ ਜਾਂਦੀ ਹੈ, ਬਾੜੇ 'ਚ ਮਿਲ ਪੈਂਦੀ ਹੈਗੀ।
ਫਿਰ ਪਹਾੜੇ ਤੇ ਮਿਲ ਪੈਂਦੀ।
ਹਾਂਜੀ, ਟੀਕਾ ਨਹੀਂ ਲਾਉਣਾ ਪੈਂਦਾ, ਪਹਾੜੇ 'ਚ ਮਿਲ ਪੈਂਦੀ ਹੈ, ਕੋਈ ਦਵਾਈ ਬੂਟੀ ਨਹੀਂ ਦੇਣੀ ਪੈਂਦੀ।
ਤੇ ਦੁੱਧ ਆ ਜਿਹੜਾ ਫਿਰ ਇਹ ਤੁਹਾਨੂੰ ਇਹਦਾ ਫਰਕ ਲੱਗਿਆ ਦੂਜੇ ਦੁੱਧ ਨਾਲੋਂ, ਅਮਰੀਕਨ ਗਾਂ ਦੇ ਦੁੱਧ ਨਾਲੋਂ ਜਾਂ ਪੀਣ ਦੇ ਵਿੱਚ?
ਅਮਰੀਕਨ ਨਾਲੋਂ ਤਾਂ ਜੀ ਟੇਸਟ ਦਾ ਬਹੁਤ ਫਰਕ ਹੈਗਾ।
ਬਹੁਤ ਫਰਕ ਹੈ।
ਬਹੁਤ ਜ਼ਿਆਦਾ ਫਰਕ ਹੈ।
ਇਹ ਆਪਾਂ ਫਿਰ ਕਹਿ ਸਕਦੇ ਹਾਂ ਵੀ ਕਿ ਆਰਗੈਨਿਕ ਦੁੱਧ, ਤੁਸੀਂ ਦੇਸੀ ਤਰੀਕੇ ਨਾਲ ਦੁੱਧ ਪੈਦਾ ਕਰ ਰਹੇ ਹੋ।
ਹਾਂਜੀ, ਹਾਂਜੀ, ਬਹੁਤ ਵਧੀਆ।
ਵੀ ਕਿਸੇ ਕੈਮੀਕਲ ਵਾਲੀ ਫੀਡ ਨਹੀਂ ਪਾਉਂਦੇ ਤੁਸੀਂ ਇਹਨੂੰ?
ਨਾ ਜੀ, ਕੈਮੀਕਲ
ਤੇ ਬਾਹਰ ਚਰ ਕੇ ਆਉਂਦੀਆਂ ਜਿਹੜੀਆਂ ਇਹ, ਕਿਸੇ ਕਿਸਮ ਦਾ ਉਹੋ ਜਿਹਾ ਤੁਸੀਂ ਕੋਈ ਹਰਾ ਚਾਰਾ ਇਹਨਾਂ ਨੂੰ ਨਹੀਂ ਪਾਉਂਦੇਗੇ ਜਾਂ ਕੋਈ ਬਾਜ਼ਾਰੂ ਫੀਡ ਤੁਸੀਂ ਨਹੀਂ ਪਾਉਂਦੇ?
ਨਹੀਂ, ਬਾਜ਼ਾਰੂ ਫੀਡ ਨਹੀਂ ਪਾਉਂਦੇ, ਅਸੀਂ ਆਪ ਦੀ ਤਿਆਰ ਕਰਾ ਕੇ ਲਿਆਉਂਦੇ ਹਾਂ।
ਆਪ ਦਾ ਉਹਦੇ ਚ ਦਾਲਾਂ ਵਗੈਰਾ ਪਾ ਕੇ?
ਦਾਲਾਂ ਮੂੰਗੀ ਹੈਗੀ, ਮੋਠ ਹੈਗੀ, ਉੜਦ ਹੈਗੀ, ਸਰੋਂ
ਕੀ ਫਾਰਮੂਲਾ ਤੁਹਾਡਾ? ਫਾਰਮੂਲਾ ਦੱਸੋ ਸਾਡੇ ਦੇਖਣ ਵਾਲਿਆਂ ਨੂੰ।
ਮੂੰਗੀ ਹੈਗੀ, ਮੋਠ ਹੈਗੀ, ਹਾਂ, ਉੜਦ ਹੈਗੀ, ਹਾਂ ਹਾਂ, ਤੇ ਚਾਵਲਾਂ ਦੀ ਫੱਕ ਹੈਗੀ, ਸਰੋਂ ਦੀ ਖਲ ਹੈ, ਬੜੇਵਾਂ ਦੀ ਖਲ ਹੈ, ਮਿੱਠਾ ਸੋਡਾ ਹੈਗਾ।
ਠੀਕ ਹੈ।
ਤੇ ਪਾਕਿਸਤਾਨੀ ਨਮਕ ਹੈਗਾ ਵਿੱਚ।
ਠੀਕ ਹੈ, ਵਿੱਚ ਪਾਊਡਰ ਵਗੈਰਾ ਉਹ ਪਾ ਦਿੰਦੇ ਆ?
ਪਾਊਡਰ ਪੂਡਰ ਹੋਰ ਨਹੀਂ ਪਾਉਂਦੇ ਕੋਈ।
ਨਹੀਂ ਪਾਉਂਦੇ ਨਹੀਂ ਕਿ ਫੈਕਟਰੀ ਵਾਲੇ ਪਾ ਦਿੰਦੇ ਆ ਕਿ ਤੁਸੀਂ ਕਦੇ ਨਹੀਂ ਪਾਇਆ?
ਇੰਨਾ ਹੀ ਪਾਉਂਦੇ ਸੀ, ਪਾਉਂਦੇ ਨਹੀਂ ਦੂਜਾ ਕੋਈ।
ਬਸ ਥੋੜਾ ਹੀ ਪਾਉਂਦੇ ਹੋ। ਹਾਂ। ਇਹੀ ਤੁਹਾਡਾ ਜਿਹੜਾ ਮਟੀਰੀਅਲ ਬਣਦਾ ਹੈ?
ਹਾਂ, ਇੰਨਾ ਕੁ।
ਦਾਲਾਂ ਜ਼ਿਆਦਾ ਪਾਉਂਦੇ?
ਦਾਲਾਂ ਜ਼ਿਆਦਾ ਪਾਉਂਦੇ ਹਾਂ। ਠੀਕ। ਚਾਵਲਾਂ ਦੀ ਫੱਕ ਤੇ ਦਾਲਾਂ।
ਠੀਕ ਹੈ।
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਲੇਖ ਰਾਮ ਜੀ, ਇੰਨੀਆਂ ਗੱਲਾਂ ਬਾਤਾਂ ਕਰਨ ਵਾਸਤੇ। ਅੱਜ ਆਪਾਂ ਪਹਿਲਾ ਪੋਡਕਾਸਟ ਕੀਤਾ ਸੀ ਇਹਨਾਂ ਨਾਲ, ਪਹਿਲੀ ਗੱਲਬਾਤ ਕੀਤੀ ਸੀ। ਆਉਣ ਵਾਲੇ ਸਮੇਂ 'ਚ ਇੱਕ ਦੋ ਵੀਡੀਓ ਚੌਧਰੀ ਸਾਹਿਬ ਨਾਲ ਹੋਰ ਵਿਸ਼ਿਆਂ ਤੇ ਵੀ ਆਪਾਂ ਕਰਾਂਗੇ। ਤੇ ਸਾਨੂੰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਤੁਸੀਂ ਵੀਡੀਓ ਦੇਖੀ।